ਅੱਜ ਵਿਸ਼ੇਸ਼ ਤੌਰ ਤੇ ਅਸੀਂ ਗੱਲਬਾਤ ਕਰਨੀ ਹੈ ਸੁਖਜੋਲ ਹੁਣਾ ਦੇ ਨਾਲ ਸੁਖਜੋਲ ਉਹ ਨੌਜਵਾਨ ਹੈ ਇਹਨਾਂ ਦੇ ਨਾਲ ਗੱਲ ਕਰਨ ਦਾ ਕਾਰਨ ਇਹ ਹੈ ਕਿ ਜਿਹੜਾ ਕਿਸੇ ਵੇਲੇ 16 17 ਸਾਲ ਦੀ ਉਮਰ ਚ ਕਬੱਡੀ ਖੇਡਦਾ ਖੇਡਦਾ ਨਸ਼ੇ ਦੀ ਬਿਮਾਰੀ ਦਾ ਸ਼ਿਕਾਰ ਹੋ ਗਿਆ ਚਿੱਟੇ ਦੇ ਟੀਕੇ ਤੱਕ ਲਾਣ ਲੱਗ ਗਿਆ ਜੋ ਨਸ਼ੇ ਵਾਲੇ ਕਰਦੇ ਹੁੰਦੇ ਐ ਨਸ਼ੇ ਵਾਸਤੇ ਚੋਰੀ ਵੀ ਕਰਨੀ ਨਸ਼ੇ ਵਾਸਤੇ ਹੋਰ ਕੰਮ ਵੀ ਕਰਨੇ ਉਹ ਸਾਰੇ ਸੁਖਜੋਲ ਕਰਨ ਲੱਗ ਗਿਆ ਪਰ ਖਾਸ ਗੱਲ ਇਹ ਹੈ ਕਿ ਸੁਖਜੋਲ ਕਿਵੇਂ ਨਸ਼ੇ ਦੇ ਵਿੱਚੋਂ ਬਾਹਰ ਆਇਆ ਨਸ਼ੇ ਚੋਂ ਬਾਹਰ ਆ ਕੇ ਕੈਲਿਸਥੈਨਿਕ ਜਿਹੜੀ ਦੁਨੀਆ ਦੀ ਇੱਕ ਗੇਮ ਹੈ ਉਸ ਉਸ ਗੇਮ ਦਾ ਕੈਲਿਸਥੈਨਿਕ ਦਾ ਪੰਜਾਬ ਦੇ ਵਿੱਚੋਂ ਸੁਖਜੋਲ ਵੱਡਾ ਪਲੇਅਰ ਬਣਿਆ ਐਡਾ ਵੱਡਾ ਪਲੇਅਰ ਬਣਿਆ ਕਿ ਅੱਜ ਇਸ ਗੇਮ ਕਰਕੇ ਸੁਖਜੋਲ ਦੀ ਪਛਾਣ ਮੈਂ ਕਹਿੰਦਾ ਪੂਰੀ ਦੁਨੀਆ ਦੇ ਵਿੱਚ ਹੈ ਕੱਲੇ ਪੰਜਾਬ ਦੇ ਵਿੱਚ ਨਹੀਂ ਕੱਲੇ ਭਾਰਤ ਦੇ ਵਿੱਚ ਨਹੀਂ ਪੂਰੀ ਦੁਨੀਆ ਦੇ ਵਿੱਚ ਹੈ ਸੋਸ਼ਲ ਮੀਡੀਆ ਦੇ ਉੱਪਰ ਲੱਖਾਂ ਲੋਕ ਫੋਲੋ ਕਰਦੇ ਨੇ ਸੁਖਜੋਲ ਨੂੰ ਸੋ ਜਾਣਨ ਵਾਲੀ ਵੱਡੀ ਗੱਲ ਇਹ ਹੈ ਸੁਖਜੋਲ ਉਹਨਾਂ ਦੋ ਕੇ ਕਿਵੇਂ ਸੰਭਵ ਹੋਇਆ ਕਿ ਇਸ ਹੱਦ ਤੱਕ ਨਸ਼ੇ ਦੀ ਬਿਮਾਰੀ ਮੈਂ ਗਊਂਗਾ ਇਹ ਬਿਮਾਰੀ ਹੈ ਨਸ਼ੇ ਦੀ ਬਿਮਾਰੀ ਦੇ ਵਿੱਚੋਂ ਕਿਵੇਂ ਸੁਖਜੋਲ ਬਾਹਰ ਆਇਆ ਕਿਵੇਂ ਜਿਹੜੇ ਹੋਰ ਨੌਜਵਾਨ ਹੈ ਉਹ ਸੁਖਜੋਲ ਦੇ ਵਾਂਗੂ ਬਾਹਰ ਆ ਸਕਦੇ ਨੇ ਕਿਵੇਂ ਹੋਰ ਜਿਹੜੇ ਨੌਜਵਾਨ ਨਸ਼ੇ ਦੀ ਬਿਮਾਰੀ ਦਾ ਸ਼ਿਕਾਰ ਨੇ ਉਹਨਾਂ ਦੇ ਦੋਸਤ ਉਹਨਾਂ ਦੇ ਮਾਪੇ ਉਹਨਾਂ ਨੂੰ ਕਿਵੇਂ ਬਾਹਰ ਲੈ ਕੇ ਆ ਸਕਦੇ ਨੇ ਇਸ ਨਸ਼ੇ ਦੀ ਬਿਮਾਰੀ ਦੇ ਵਿੱਚੋਂ ਇਹ ਆ ਤੁਹਾਡਾ ਸੁਨੇਹਾ ਸਾਰੇ ਪੰਜਾਬ ਨੂੰ ਚਾਹੀਦਾ ਹਾਂਜੀ ਇਹ ਦੇਖੋ ਜੀ ਐਵੇਂ ਹੈ ਜਿਵੇਂ ਮੈਂ ਤੁਹਾਨੂੰ ਅੱਜ ਆਪਾਂ ਉੱਥੇ ਵੀ ਆਪਾਂ ਗੱਲਾਂ ਕਰਦੇ ਸੀ ਵੀ ਇਹ ਤੋਂ ਆਪਣੇ ਦਿਮਾਗ ਤੇ ਹੁੰਦਾਗਾ ਵੀ ਸੋਚ ਹਨਾ ਪਰ ਇੱਥੇ ਇੱਕ ਗੱਲ ਬੜੀ ਹੈਰਾਨੀ ਵਾਲੀ ਹੋ ਜਾਂਦੀ ਹੈ ਵੀ ਜਿਹੜੇ ਬੰਦੇ ਨਸ਼ੇ ਕਰਦੇ ਹੁੰਦੇ ਨੇ ਆਪਾਂ ਉਹਨੂੰ ਕਹਿ ਦਿੰਨੇ ਆ ਵੀ ਸਾਰਾ ਕੰਮ ਸੋਚਦਾਗਾ ਵੀ ਤੁਸੀਂ ਸੋਚ ਨੂੰ ਸਹੀ ਕਰ ਲਓ ਤਾਂ ਨਸ਼ਾ ਛੱਡ ਜਾਓ ਪਰ ਇਹ ਕਹਿਣੀ ਬੜੀ ਸੌਖੀ ਜਿਹੀ ਲੱਗਦੀ ਆ ਆਪਾਂ ਨੂੰ ਵੀ ਸੋਚ ਨੂੰ ਬਦਲੋ ਤੇ ਛੱਡਿਆ ਜਾਊਗਾ ਪਰ ਉਹਨੂੰ ਆਪ ਨੂੰ ਤਰੀਕਾ ਨਹੀਂ ਪਤਾ ਹੁੰਦਾ ਵੀ ਆਪਾਂ ਸੋਚ ਬਦਲਣੀ ਹੈ ਕਿਵੇਂ ਆਪਣੀ ਹਨਾ ਉਹ ਚੀਜ਼ ਹੀ ਨਹੀਂ ਪਤਾ ਹੁੰਦੀ ਉਹ ਇੱਕ ਬਈ ਇੱਕ ਬੁੱਕ ਵੀ ਹੈਗੀ اٹੋਮਿਕ ਹੈਬਿਟਸ ਹਨਾ ਉਹਦੇ ਵਿੱਚ ਦੱਸਿਆ ਆ ਵੀ ਤੁਸੀਂ ਆਤਾਂ ਮਤਲਬ ਕਿ ਆਪਦੀ ਆਤਾਂ ਵਧੀਆਂ ਪਾ ਕੇ ਤੇ ਮਾੜੀਆਂ ਆਤਾਂ ਛੱਡ ਕੇ ਵੀ ਕਿਸ ਜਿੰਦਗੀ ਸਕਸੈਸਫੁਲ ਕਿਵੇਂ ਹੋ ਸਕਦੇ ਤੇ ਉਹੀ ਚੀਜ਼ ਆਪਣੀ ਇਹ ਚੀਜ਼ ਦੇ ਵਿੱਚ ਆ ਜਾਂਦੀ ਹੈ ਡਰਗ ਦੇ ਵਿੱਚ ਆ ਜਾਂਦੀ ਹੈ ਜਦੋਂ ਬਈ ਕੋਈ ਸਮਝ ਲਓ ਬੰਦਾ ਨਸ਼ੇ ਕਰ ਰਿਹਾ ਹੈਗਾ ਜਿਵੇਂ ਤੁਹਾਨੂੰ ਮੈਂ ਆਪਣੀ ਸਟੋਰੀ ਵੀ ਦੱਸੀ ਹੈ ਮੈਂ ਵੀ ਬਹੁਤ ਡਰਗ ਕਰਦਾ ਸੀ ਨਾ ਤੇ ਮੈਂ ਉਦੋਂ ਕੁਝ ਨਹੀਂ ਬਈ ਬਦਲਿਆ ਕੋਈ ਮੈਂ ਕੋਈ ਹੁਣੇ ਕੋਈ ਜਾਦੂ ਮੰਤਰ ਨਹੀਂ ਕੀਤਾ ਨਾ ਮੇਰੇ ਘਰ ਦੇ ਨੇ ਸਭ ਤੋਂ ਪਹਿਲਾਂ ਇਹਨਾਂ ਦੀ ਬਹੁਤ ਮਤਲਕਾ ਜਿਵੇਂ ਸ਼ੁਕਰਾਨਾ ਕਰਦਾ ਵੀ ਇਹਨਾਂ ਨੇ ਮੈਨੂੰ ਨਾ ਕੋਈ ਸੈਂਟਰ ਛੱਡੇ ਆ ਤੇ ਨਾ ਕੋਈ ਕਿਸੇ ਬਾਬਿਆਂ ਤਾਬਿਆਂ ਕੋਲੋਂ ਕੋਈ ਨਾ ਕੋਈ ਡਾਕਫਰਾ ਤੋਂ ਮਹਿੰਗੀਆਂ ਦਵਾਈਆਂ ਦਵਾਈਆਂ ਇਹਨਾਂ ਨੇ ਕੁਝ ਨਹੀਂ ਕੀਤਾ ਇਹਨਾਂ ਨੇ ਬਸ ਮੇਰੀ ਸਪੋਰਟ ਕੀਤੀ ਹੁਣ ਆਪਣੇ ਬੱਚਾ ਨਸ਼ਾ ਕਰਨ ਲੱਗ ਜਾਂਦਾ ਜੀ ਉਹਨੂੰ ਆਪਾਂ ਗਾਲਾਂ ਕੱਢਣ ਲੱਗ ਜਾਂਦੇ ਆ ਘਰ ਦੇ ਚਾਹੇ 12 ਕੁਝ ਨਹੀਂ ਨਾ ਹੋਵੇ ਪਰ ਉਹਨੂੰ ਘਰ ਦੇ ਬਹੁਤ ਉਹਨੂੰ ਠੂਆ ਆਏ ਆ ਸਾਡਾ ਨਾਮ ਗੜ ਜੇ ਕਰਦਾ ਬਹੁਤ ਉਹਦੇ ਨਾਲ ਕੀ ਹੋ ਜਾਂਦਾ ਉਹ ਹੋਰ ਵੀ ਦੁਖੀ ਹੋ ਜਾਂਦਾ ਜੀ ਉਹ ਹੋਰ ਦੂਕਿਓ ਕੇ ਹੋਰ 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 ਵੱਧ ਵੱਧ ਨਸ਼ੇ ਕਰਨ ਲੱਗ ਜਾਂਦਾ ਹੈ ਇਹ ਚੀਜ਼ ਹੋਣ ਲੱਗ ਜਾਂਦੀ ਹੈ ਪਰ ਇਦੋਂ ਉਲਟ ਸੀ ਆਪਣੇ ਕਰ ਦਿੰਦਾ ਸਾਇਦ ਮੈਂ ਇਹ ਵੀ ਰੀਜ਼ਨ ਮੰਨਦਾ ਵੀ ਮੈਂ ਨਸ਼ੇ ਦੇ ਵਿੱਚੋਂ ਸਾਇਦ ਤਾਂ ਬਾਹਰ ਆ ਗਿਆ ਕਿਉਂਕਿ ਮੇਰੇ ਘਰ ਦੇੰਦੇ ਬਹੁਤ ਵੱਡਾ ਯੋਗਦਾਨ ਸੀ ਉਹਨਾਂ ਨੇ ਮੈਨੂੰ ਸਪੋਰਟ ਕੀਤੀ ਉਹ ਮੈਨੂੰ ਵੇਸਾ ਕਹਿੰਦੇ ਸੀ ਵੀ ਤੂੰ ਬਤਨ ਕੀ ਚਾਹੀਦਾ ਵੀ ਤੂੰ ਉਹ ਕਰ ਲੈ ਵੀ ਪਰ ਤੂੰ ਆ ਚੀਜ਼ ਛੱਡ ਦੇ ਕੋਈ ਚੀਜ਼ ਤੂੰ ਕਹੇਗਾ ਸਾ ਤੈਨੂੰ ਹੋ ਕਰਾਂਗੇ ਤੈਨੂੰ ਫਲ ਫਰੂਟ ਲਿਆ ਕੇ ਦੇਵਾਂਗੇ ਸਾਰਾ ਕੁਝ ਕਰਾਂਗੇ ਮੈਨਾਂ ਸੇ ਕਰਦਾ ਵੀ ਰਿਹਾ ਪਰ ਇਹ ਮੈਨੂੰ ਫਿਰ ਵੀ ਆਏ ਨਹੀਂ ਸੀਗਾ ਵੀ ਹਾਂ ਮੈਨੂੰ ਕੁੱਟ ਕੇ ਘਰੇ ਤਾੜਦਾ ਜਾਂ ਫਿਰ ਤੈਨੂੰ ਵੀ ਸੈਂਟਰ ਚ ਕਾਤਾ ਵੀ ਸੈਂਟਰ ਤੋਂ ਛੱਡਦੇਗਾ ਨਹੀਂ ਇਹਨਾਂ ਨੇ ਮੈਨੂੰ ਪੂਰੀ ਸਪੋਰਟ ਕੀਤੀ ਵਧੀਆ ਮੈਨੂੰ ਪਿਆਰ ਨਾਲ ਸੁਝਾਉਂਦੇ ਰਹੇ ਕਿਵੇਂ ਨਾ ਕਿਵੇਂ ਤਦੋਂ ਮੈਨਾਂ ਨਹੀਂ ਵੀ ਸੁਣਦਾ ਸੀ ਤਾਂ ਵੀ ਆਏ ਨਹੀਂ ਸੀ ਵੀ ਹਾਂ ਮੇਰੇ ਨਾਲ ਬਸ ਮੱਚੀ ਰਹਿਣਾ ਜਾਂ ਕੁਝ ਵੀ ਪਰ ਵਧੀਆ ਠੀਕ ਸੀਗਾ ਮਤਲਬ ਕਿ ਚੱਲਦੇਗੇ ਤੇ ਉਹੀ ਸੋਚਨੇ ਮੈਨੂੰ ਕਿਵੇਂ ਬਦਲਿਆ ਮੈਂ ਸੋਚਿਆ ਮਾਝਰ ਵੀ ਵੀ ਅੱਜ ਤੱਕ ਮੈਂ ਕਿੰਨਾ ਕੁਸ਼ ਕਰ ਲਿਆ ਵੀ ਇਹਨਾਂ ਦਾ ਨਾਮ ਵੀ ਰੋਲ ਤਾਂ ਮਿੱਟੀ ਦੇ ਵਿੱਚ ਕਿੰਨੀ ਇਹਨਾਂ ਨੇ ਇੱਜ਼ਤ ਖਰਾਬ ਕੀਤੀ ਪੈਸਾ ਖਰਾਬ ਕਰਤਾ ਕਰਜ਼ਾ ਚੜਾਤਾ ਲੱਖਾਂ ਕਰੋੜਾਂ ਦਾ ਵੀ ਪਰ ਜਦ ਇਹ ਹਜੇ ਵੀ ਮੇਰੇ ਨਾਲ ਖੜੇ ਨੇ ਵੀ ਮੈਨੂੰ ਹਜੇ ਵੀ ਪਿਆਰ ਕਰ ਰਹੇ ਨੇ ਮੈਂਨੇ ਸੌਂਗ ਪੂਰੇ ਕੀਤੇ ਆਪਣੇ ਮੇਰਾ ਹਰ ਇੱਕ ਇਹਨਾਂ ਨੇ ਸੌਂਗ ਪੂਰਾ ਕੀਤਾ ਵੀ ਯਾਰ ਮੇਰਾ ਫਰਜ਼ ਨਹੀਂ ਬਣਦਾ ਵੀ ਮੈਨਾਂ ਲਈ ਕੁਝ ਕਰਾਂ ਹਨਾ ਤਾਂ ਉਹ ਸੋਚਨੇ ਵੀ ਮੈਨੂੰ ਬਦਲਿਆ ਵੀ ਹਾਂ ਯਾਰ ਇਹਨਾਂ ਲਈ ਮੈਨੂੰ ਕੁਝ ਕਰਨਾ ਚਾਹੀਦਾ ਵੀ ਮੈਂ ਇਹਨਾਂ ਦਾ ਇੰਨਾ ਕੁਸ਼ ਕਰਤਾ ਮੈਨੂੰ ਹਜੇ ਵੀ ਆਪਣੇ ਗੱਲ ਨਾਲ ਲਈ ਜਾਂਦੇ ਨੇ ਹਨਾ ਸੋ ਇਹ ਕਹਿਣ ਦਾ ਮਤਲਬ ਉਹ ਕਿ ਨਸ਼ਾ ਛੱਡਣ ਲਈ ਜ਼ਰੂਰੀ ਹੈ ਆਤਮ ਨੂੰ ਬਦਲਣਾ ਤੇ ਆਤਮਾਂ ਨੂੰ ਬਦਲਣ ਵਿੱਚ ਤੁਹਾਡਾ ਸਭ ਤੋਂ ਜ਼ਿਆਦਾ ਸਪੋਰਟ ਦਿੱਤੀ ਹੈ ਤੁਹਾਡੇ ਮਾਪਿਆਂ ਨੇ ਸੋ ਮਤਲਬ ਕਿ ਆਤਮਾਂ ਨੂੰ ਬਦਲਣ ਦੇ ਲਈ ਨਸ਼ੇ ਵਾਲੀਆਂ ਜਿਹੜਾ ਪਰਿਵਾਰ ਹੈ ਉਹ ਪੋਜ਼ਿਟਿਵ ਤਰੀਕੇ ਦੇ ਨਾਲ ਜਿਹੜਾ ਸਪੋਰਟ ਕਰਕੇ ਇਸ ਬਿਮਾਰੀ ਦੇ ਵਿੱਚੋਂ ਬਾਹਰ ਕੱਢਣਾ ਚਾਹੀਦਾ ਨਾ ਕਿ ਨੈਗੇਟਿਵ ਗਾਲਾਂ ਦੇ ਕੇ ਉਹਨੂੰ ਸੈਂਟਰ ਚ ਕੱਗ ਜਾਏ ਇਹ ਚੀਜ਼ਾਂ ਕਰਕੇ ਉਹ ਤਾਂ ਫਿਰ ਇੱਕ ਬਦਲੇ ਦੀ ਭਾਵਨਾ ਹੋ ਜਾਂਦੀ ਤੁਸੀਂ ਕਦੇ ਕੋਈ ਜਿਹੜਾ ਜਿਹੜੀ ਡੀਡਿਕਸ਼ਨ ਸੈਂਟਰਾਂ ਚ ਗੋਲੀ ਮਿਲਦੀ ਹੈ ਜਿਹਨੂੰ ਜੀਵਤ ਥਲੇ ਰੱਖਣ ਵਾਲੀ ਕਦੇ ਉਹ ਤੁਸੀਂ ਗੋਲੀ ਖਾਦੀ ਨਸ਼ਾ ਛੱਡ ਵੱਟ ਛੱਡਣ ਦੇ ਲਈ ਉਹਨੇ ਤੈਨੂੰ ਖਾਂਦਾ ਰਹਿੰਦਾ ਕਿੰਨ ਖਾਂਦੇ ਰਹੇ ਹਾਂ ਛੋਟਾ ਜਾਂ ਹੁੰਦਾ ਸੀ ਮੈਂ ਹੁਣ ਦਾਦਾ ਸਾਡੇ ਮਹਿਲ ਕਲਾਂ ਲਵੇ ਸ਼ਹਿਰ ਆ ਗਾ ਉੱਥੇ ਜਾਂਦੇ ਸੀ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਫਿਰ ਬਾਦੀ ਪਾਈ ਹੁੰਦੀ ਸੀ ਉਹ ਨਰਸ ਬਹੁਤ ਚੰਗੀ ਸੀ ਉਹ ਕਹਿੰਦੀ ਸੀ ਵੀ ਇਹ ਬੱਚਾ ਆ ਗਿਆ ਵੀ ਤੂੰ ਪਹਿਲਾਂ ਆ ਜਾਕਰ ਉਹ ਲੈਣ ਸਾਰੇ ਬਜ਼ੁਰਗ ਹੁੰਦੇ ਸੀ ਮੈਂ ਇਕੱਲਾ ਛੋਟੀ ਉਮਰ ਦਾ ਹੁੰਦਾ ਸੀ ਮੇਰੇ ਦਾੜੀ ਵੀ ਥੋੜੀ ਥੋੜੀ ਫੁੱਟੀ ਹੁੰਦੀ ਸੀ ਉਹ ਸਾਰੇ ਮੈਨੂੰ ਦੇਖ ਕੇ ਹੈਰਾਨ ਹੁੰਦੇ ਸੀ ਕਿ ਯਾਰ ਇਹ ਕੀ ਜਵਾਕ ਜਾ ਵੀ ਇਹ ਅਜੇ ਵੀ ਕਦੋਂ ਇਹ ਨਸਾ ਕਰਨ ਲੱਗਿਆ ਕਦੋਂ ਇਹ ਜੀਪ ਵੀ ਸਿਡਾਉਣ ਵਾਲੀਆਂ ਗੋਣੀਆਂ ਲੈਣ ਲੱਗ ਗਿਆ ਹਨਾ ਤੇ ਪਰ ਉਹ ਜਿਹੜੀ ਨਰਸੀਓ ਬਹੁਤ ਵਧੀਆ ਸੀ ਉਹ ਕਹਿੰਦੀ ਸੀ ਕਿ ਇਹਨੇ ਸਕੂਲ ਜਾਣਾ ਬਾਕੀ ਬੰਦੇ ਕਰਦੇ ਸੀ ਤੁਸੀਂ ਕਮਾਕਰਾਂ ਤੇ ਜਾਣਾ ਵੀ ਜਦੋਂ ਆਉਂਦਾ ਵੀ ਸੁੱਧੇ ਮੂਰੇ ਆ ਜਾਂਦਾ ਹਨ ਪਰ ਉਹ ਕਹਿੰਦੀ ਵੀ ਨਹੀਂ ਵੀ ਇਹ ਸਕੂਲ ਵਾਲਾ ਸਟੂਡੈਂਟ ਆ ਵੀ ਇਹਦੀ ਸੋਚ ਦੇਖੋ ਕਿੰਨੀ ਵਧੀਆ ਵੀ ਇਹ ਵੀ ਆਪਣੀ ਜਵਾਨੀ ਚ ਇਹ ਚੀਜ਼ ਨੂੰ ਛੱਡਣ ਨੂੰ ਫਿਰਦਾਗਾ ਤਾਂ ਕਰਕੇ ਮੈਨੂੰ ਆਪਣੇ ਕੋਲ ਬੁਲਾ ਕੇ ਸਭ ਤੋਂ ਪਹਿਲਾਂ ਦਵਾਈ ਦਿੰਦੀ ਸੀ ਤੇ ਮੈਨੂੰ ਸਕੂਲ ਭੇਜ ਦਿੰਦੀ ਸੀ ਮਤਲਬ ਉਹ ਦਵਾਈ ਇਹ ਗੋਲੀ ਵੀ ਤਾਂ ਹੀ ਅਸਰ ਕਰਦੀ ਹੈ ਜੇ ਨਾਲ ਨਾਲ ਆਪਾਂ ਆਤਮ ਬਦਲੀਏ ਹਾਂ ਆਤਮ ਬਦਲੀਏ ਇੱਕ ਸਭ ਤੋਂ ਜੂਰੀ ਗੱਲ ਇਹ ਦੱਸੋ ਕਿ ਜਿਹੜਾ ਵੀ ਕੋਈ ਸਾਡਾ ਸਾਥੀ ਮੰਨ ਲਓ ਨਸ਼ੇ ਦੀ ਬਿਮਾਰੀ ਦਾ ਸ਼ਿਕਾਰ ਹੋ ਗਿਆ ਐਡਿਕਟ ਹੋ ਗਿਆ ਹੂੰ ਹੂੰ ਗਰਾਊਂਡ ਦਾ ਕਿੰਨਾ ਕਰੋਲ ਹੈ ਗਰਾਊਂਡ ਨਾਲ ਖੇਡ ਨਾਲ ਜੁੜ ਕੇ ਉਹ ਕਿੰਨਾ ਕੁ ਬਾਹਰ ਆ ਸਕਦਾ ਗਰਾਊਂਡ ਵਾਲਾ ਐਵੇਂ ਆ ਜੀ ਦੇਖੋ ਮੈਂ ਸਮਝ ਲਓ ਜਦੋਂ ਨਸ਼ੇ ਕਰ ਰਿਆ ਸੀ ਮੈਂ ਚਿੱਟਾ ਸੜਦਾ ਸੀ ਉਸ ਤੋਂ ਬਾਅਦ ਦੂਜੇ ਛੋਟੇ ਨਸ਼ੇ ਰਹਿ ਗਏ ਸੀ ਹਣਾ ਕਬੱਡੀ ਚੋਂ ਮੈਂ ਖੇਡਦਾ ਸੀਗਾ ਉਸ ਤੋਂ ਬਾਅਦ ਮੈਂ ਆਪਣੇ ਡੈਡੀ ਨੂੰ ਕਿਹਾ ਸੱਚੀ ਗੱਲ ਹੈ ਜੀ ਬਿਲਕੁਲ ਪੂਰੀ ਇਹ ਮੈਂ ਆਪਣੇ ਡੈਡ ਨੂੰ ਕਿਹਾ ਮੈਂ ਹੈ ਵੀ ਮੈਂ ਦੁਬਾਰੇ ਸਟਾਰਟ ਕਰਨਾ ਸਾਰਾ ਕੁਝ ਵੀ ਵਧੀਆ ਜੰਮ ਲਾਇਆ ਤੂੰ ਐ ਸਾਰਾ ਕੁਝ ਵੀ ਮੈਨੂੰ ਰੁਪਈਏ ਦੋ ਪਰ ਪ੍ਰੋਟੀਨ ਨੂੰ ਪਰ ਉਹਦੇ ਰੁਪਈਏ ਥੋੜੇ ਮੈਨੂੰ ਘੱਟ ਮਿਲਦੇ ਹੁੰਦੇ ਸੀ ਕਿਉਂ ਪਤਾ ਹੁੰਦਾ ਸੀ ਝੂਠ ਬੋਲ ਕੇ ਲਿਆ ਜਾਂਦੇ ਸੀ ਕੋ ਲੈ ਹੋਰ ਆਉਂਦੇ ਸੀ ਨਾ ਤੇ ਇਹਨੇ ਮੈਨੂੰ ਕਿਹਾ ਨਹੀਂ ਮਖਾ ਵੀ ਨਹੀਂ ਡੈਡੀ ਵੀ ਲਾਸਟ ਵਾਰ ਦੇ ਦਿਓ ਵੀ ਹੁਣ ਮੈਂ ਪ੍ਰੋਟੀਨ ਹੀ ਲੈ ਕੇ ਆਉਂਗਾ ਸੱਚੀ ਪ੍ਰੋਟੀਨ ਲੈ ਕੇ ਆਉਂਗਾ ਤੇ ਵੀ ਮਿਹਨਤ ਲਾਉਣ ਲੱਗੂਗਾ ਉਦੋਂ ਮੈਂ ਉਹ ਪ੍ਰੋਟੀਨ ਲੈ ਕੇ ਆ ਮਾ ਗਰਾਉਂਡ ਦਾ ਵੱਡਾ ਰੋਲ ਹੈ ਕਿ ਗਰਾਉਂਡ ਨਾਲ ਜਿਹੜਾ ਇਹਦਾ ਅਖੀਰ ਤੋਂ ਬਾਹਰ ਆਇਆ ਜਾ ਸਕਦਾ ਬਾਈ ਹਾਂ ਮਤਲਬ ਕਿ ਆ ਵਧੀਆ ਮੈਂ ਖਰਾਕ ਖਾਣ ਲੱਗ ਗਿਆ ਹੁਣ ਤੋਂ ਮੈਂ ਘਰੇ ਪ੍ਰੋਟੀਨ ਪੀ ਆ ਦੇਖਦਾ ਸੀ ਇਹ ਤਾਂ ਮੈਨੂੰ ਹੁੰਦਾ ਨਹੀਂ ਸੀਗਾ ਵੀ ਹਾਇਰ ਬਸ ਪਿਆਦਾ ਪਿਆ ਰਹਿੰਦੇ ਉਹ ਮੈਂ ਖਾ ਲੈਂਦਾ ਫਿਰ ਮੈਨੂੰ ਆਉਂਦਾ ਰ ਪ੍ਰੋਟੀਨ ਖਾਦਾ ਵਾ ਚਲੋ ਵਰਕਆਊਟ ਕਰਨ ਲੱਗ ਜੀ ਹੈਨਾ ਤੇ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਗਰਾਉਂਡ ਕਿਹਨਾਂ ਮੈਂ ਵੀ ਸ਼ਰਮਦਾ ਮਾਰਾ ਅਗਲਾ ਕਹਿੰਦਾ ਸੀ 100 ਚੂਹਾ ਖਾ ਕੇ ਬਿੱਲੀ ਸਾਜ ਨੂੰ ਚੱਲੀ ਨਾ ਮੈਂ ਜਿੰਮ ਜਾ ਸਕਦਾ ਸੀ ਨਾ ਮੈਂ ਕਿਤੇ ਹੋਰ ਜਾ ਸਕਦਾ ਸੀ ਮੈਂ ਆਪਣੇ ਘਰੇ ਸ਼ੁਰੂ ਕਰਤਾ ਪੁਸ਼-ਅਪ ਲਾਉਣ ਤੇ ਉਸ ਜਿਉਂ-ਜਿਉਂ ਗਰਾਉਂਡ ਲਾਉਂਦਾ ਗਿਆ ਖਰਾਕ ਵਧੀਆ ਮਿਲੇ ਜਿਸਰੀ ਦੇ ਵਿੱਚ ਜਾਨ ਭਰਨ ਲੱਗ ਗਈ ਤਾਂ ਉਹ ਚੀਜ਼ ਤੋਂ ਆਪੇ ਹੀ ਮੂੰਹ ਮੁਰਦਾ ਗਿਆ ਇੱਕ ਹੋ ਗਿਆ ਇਲਾਜ ਦੂਜਾ ਹੋ ਗਿਆ ਗਰਾਉਂਡ ਹਾਂਜੀ ਤੇ ਗੁਰਬਾਣੀ ਗੁਰਦੁਆਰਾ ਸਾਹਿਬ ਮੰਦਰ ਹਾਂਜੀ ਇਹਨਾਂ ਚੀਜ਼ਾਂ ਦਾ ਇੱਥੇ ਜਾ ਕੇ ਨਤਮਸਤਕ ਹੋਣ ਦਾ ਗੁਰਬਾਣੀ ਸੁਣਨ ਦਾ ਗ੍ਰਹਿਣ ਕਰਨ ਦਾ ਇਹ ਇਹਦਾ ਕਿੰਨਾ ਅਸਰ ਪੈ ਸਕਦਾ ਮੈਂ ਨਸ਼ਾ ਛੱਡਣ ਦਾ ਜੇ ਮੈਂ ਆਇਆ ਮੰਨਦਾਗਾ ਜੀ ਤੁਸੀਂ ਚਾਹੇ ਜੋ ਕੋਈ ਬੰਦੇ ਨੂੰ ਨਹੀਂ ਵਧੀਆ ਲੱਦਾ ਵੀ ਹਾਂ ਜੇ ਮੈਂ ਗੁਰਦੁਆਰਾ ਸਾਹਿਬ ਨਹੀਂ ਜਾ ਸਕਦਾ ਜਾਂ ਮੈਨੂੰ ਪਾਠ ਨਹੀਂ ਕਰਨਾ ਆਉਂਦਾ ਮੈਂ ਕਹਣਾ ਉਹ ਬੰਦਾ ਸਵੇਰੇ ਉੱਥੇ ਆਪਣੇ ਦੇਦੇ ਬਾਪੂ ਦੇ ਪੈਰੀਂ ਹੱਥ ਲਾ ਦੇ ਕਿਉਂਕਿ ਜੇ ਤੁਹਾਡਾ ਬੇਬੇ ਬਾਪੂ ਸਿੱਖੋ ਖੁਸ਼ ਹਨ ਤਾਂ ਰੱਬ ਖੁਸ਼ ਹੈ ਜੀ ਤੁਹਾਨੂੰ ਰੱਬ ਨੂੰ ਪੂਜਣ ਦੀ ਲੋੜ ਨਹੀਂ ਜੇ ਤੁਸੀਂ ਆਪਣੇ ਮਾਂ ਨੂੰ ਪੂਜਣ ਲੱਗ ਗਏ ਨਾ ਉਹਨੂੰ ਖੁਸ਼ ਕਰਤਾ ਉਹ ਤੁਹਾਡੇ ਕੋ ਖੁਸ਼ਾ ਤਾਂ ਰੱਬ ਸਮਝ ਲਓ ਆਪਣੇ ਆਪ ਖੁਸ਼ ਰੱਬ ਨੂੰ ਖੁਸ਼ ਕਰਨ ਦੀ ਲੋੜ ਨਹੀਂ ਇਹ ਇਹ ਜਿਹੜੀ ਤੁਸੀਂ ਗੇਮ ਚੁਣੀ ਹੈ ਇਹ ਹੋਰ ਖਿਡਾਰੀ ਇਸ ਗੇਮ ਦਾ ਹੈ ਨਹੀਂ ਪੰਜਾਬ ਵਿੱਚ ਤੁਸੀਂ ਇਹੀ ਗੇਮ ਕਿਉਂ ਚੁਣੀ ਕਿੱਥੋਂ ਜੀ ਇਸ ਗੇਮ ਦਾ ਕਨੈਕਟ ਇਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਵੀ ਮੈਂ ਮਤਲਬ ਕਿ ਬਾਹਰ ਨਹੀਂ ਜਾ ਸਕਦਾ ਜਮ ਵਿੱਚ ਜਾਂ ਕਿਤੇ ਹੋਰ ਹਨਾ ਕਿਉਂ ਆਏ ਹੁੰਦਾ ਸੀ ਤੁਸੀਂ ਮੇਰੇ ਤੋਂ ਬਹੁਤ ਖਰਾਬ ਹੋਈ ਸੀ ਉਦੋਂ ਮੈਂ ਨਾ ਇੱਕ ਛੋਟਾ ਜਿਹਾ ਹੁੰਦਾ ਸੀ ਜਿਹ ਇੱਕ ਗੋਰਾ ਸੀਗਾ ਮਾਈਕਲ ਤੇ ਉਹ ਇਹ ਗੇਮ ਕਰਦਾ ਹੁੰਦਾ ਸੀ ਉਦੋਂ ਮੈਂ ਥੱਲੇ ਕੁਰੀ ਮੈਂ ਵੀਡੀਓ ਦੇਖੀ ਸੀ ਉਹਦੇ ਹੁੰਦੇ ਨੇ ਤੇ ਉਸ ਤੋਂ ਬਾਅਦ ਜਦੋਂ ਮੈਂ ਟਿਡੀਆਂ ਕਰਾ ਕੋ ਰਕੀ ਉਸ ਤੋਂ ਬਾਅਦ ਲੋ ਟਲੋ ਸੈਟ ਜਾ ਹੋਇਆ ਇੱਕਦਮ ਉਹ ਵੀਡੀਓ ਫਿਰ ਮੇਰੇ ਦੁਬਾਰੇ ਸਾਹਮਣੇ ਆ ਗਈ ਮਹਾ ਵੀਰਾਂ ਵੀ ਇਹ ਬੰਦੇ ਵੀ ਨਾ ਜੈਮ ਲਾਉਂਦਾ ਵੀ ਨਾ ਕੋਸੂਰ ਕਰਦਾ ਵੀ ਬਸ ਆਈਮ ਵਰਕਆਊਟ ਕਰਦਾਗਾ ਮੈਨੂੰ ਲੱਗਿਆ ਕਿ ਮੈਂ ਕਰੀ ਵੀ ਕਰ ਸਕਦਾਗਾ ਪਰ ਮੈਂ ਉਹਨੂੰ ਦੇਖ ਕੇ ਫਲਾਈਂਗ ਪੁਸ਼ਅਪ ਲਾਉਣੇ ਸਟਾਰਟ ਕਰਤੇ ਉਹਦੇ ਕੋਈ ਮਤਲਬ ਕਿ ਜਿਹੜੇ ਵੀ ਮੂਵ ਕਰਦਾ ਹੁੰਦਾ ਸੀ ਉਹ ਇਕੱਲੇ ਇਕੱਲੇ ਕਰਕੇ ਸਿੱਖਣ ਲੱਗ ਗਿਆ ਤੇ ਉਵੇਂ ਫਿਰ ਗੇਮ ਦੇ ਵਿੱਚ ਇੰਟਰਸਟ ਪੈ ਗਿਆ ਹੌਲੀ ਹੌਲੀ ਰੱਗੇ ਜਾ ਕੇ ਮੈਨੂੰ ਪਤਾ ਲੱਗਿਆ ਕਿ ਸਭ ਇਹ ਗੇਮ ਹੁੰਦੀ ਐ ਤੇ ਇਹਦੇ ਵਿੱਚ ਆਹ ਕਰਨਾ ਹੁੰਦਾ ਤੇ ਹੌਲੀ ਜਾਰੇ ਆਪਣੇ ਨੂੰ ਲਿਖ ਕਰਨ ਲੱਗੇ ਅੱਜ ਕੱਲ ਤਾਂ ਫਿਰ ਸੁਖਜੋਲ ਇਸ ਗੇਮ ਦੇ ਰਹੀਂ ਤੇ ਸੋਸ਼ਲ ਮੀਡੀਆ ਦੇ ਰਹੀਂ ਪੂਰਾ ਸਟਾਰ ਹੈ ਵਖਾ ਘਰ ਦੇ ਵੀ ਪੂਰਾ ਪ੍ਰਾਊਡ ਫੀਲ ਕਰਦੇ ਹਾਂਜੀ ਵਾਹ ਵਾਹਿਗੁਰੂ ਕਰਤਾ ਤੇ ਕਦੇ ਕੁਛ ਐਦਾਂ ਦਾ ਮਾਈਂਡ ਸੈਟ ਬਣਾਇਆ ਪਰ پلان ਕੇ ਜਿਵੇਂ ਤੁਸੀਂ ਇੱਕ ਸੁਖਜੋਲ ਇੱਕ ਉਦਾਹਰਣ ਬਣ ਗਿਆ ਜੇ ਕਿਸੇ ਨੇ ਨਸ਼ੇ ਤੋਂ ਬਾਹਰ ਆਣਾ ਹੋਵੇ ਉਹਦੇ ਲਈ ਵੀ ਜਿਨੇ ਆਪਣੇ ਮੁੰਡੇ ਨੂੰ ਨਸ਼ੇ ਤੋਂ ਬਾਹਰ ਲੈ ਕੇ ਆਣਾ ਉਹਦੇ ਲਈ ਵੀ ਸੁਖਜੋਲ ਨੂੰ ਫੋਲੋ ਕਰਕੇ ਬਾਹਰ ਆ ਸਕਦੇ ਆ